ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਤੁਸੀਂ ਸਾਰੇ ਬੱਚੇ ਸਿਹਾਰੀ ਬਿਹਾਰੀ ਦੀ ਮਾਤਰਾ ਦਾ ਅਭਿਆਸ ਪਹਿਲਾਂ ਕਰ ਚੁੱਕੇ ਹੋ। ਅੱਜ ਅਸੀਂ ਇਸ ਅਭਿਆਸ ਦੀ ਦੁਹਰਾਈ ਕਰਾਂਗੇ। ਹਾਂਜੀ ਪਿਆਰੇ ਬੱਚਿਓ, ਤੁਸੀਂ ਮੁਹਾਰਨੀ ਦਾ ਅਭਿਆਸ ਵੀ ਕਰ ਚੁੱਕੇ ਹੋ ਔਰ ਮਾਤਰਾਵਾਂ ਦੀ ਪਛਾਣ ਤੁਹਾਨੂੰ ਚੰਗੀ ਤਰ੍ਹਾਂ ਹੋ ਚੁੱਕੀ ਹੈ। ਅੱਜ ਅਸੀਂ ਦਿੱਤੇ ਹੋਏ ਪ੍ਰਸ਼ਨਾਂ ਦੇ ਸਹੀ ਉੱਤਰ ਉੱਤੇ ਸਹੀ ਦਾ ਨਿਸ਼ਾਨ ਲਗਾਵਾਂਗੇ। ਹੇਠਾਂ ਲਿਖੀਆਂ ਮਾਤਰਾਵਾਂ ਵਿੱਚੋਂ ਬਿਹਾਰੀ ਮਾਤਰਾ ਚੁਣੋ। ਸਾਡਾ ਸਹੀ ਜਵਾਬ ਹੈ ਜੀ ਵਿਕਲਪ ਈੜੀ। ਅਸੀਂ ਇਸ ਤੇ ਸਹੀ ਦਾ ਨਿਸ਼ਾਨ ਲਗਾਵਾਂਗੇ। ਦੂਸਰਾ ਪ੍ਰਸ਼ਨ ਹੈ ਬੇਟਾ, ਹੇਠ ਲਿਖਿਆਂ ਵਿੱਚੋਂ ਕਿਹੜਾ ਸਿਹਾਰੀ ਮਾਤਰਾ ਵਾਲਾ ਸ਼ਬਦ ਹੈ? ਸਾਡਾ ਸਹੀ ਜਵਾਬ ਹੈ ਬੇਟਾ ਸਿਰ। ਤੀਸਰਾ ਪ੍ਰਸ਼ਨ ਹੈ, ਬਿਹਾਰੀ ਮਾਤਰਾ ਵਾਲੇ ਸ਼ਬਦ ਉੱਤੇ ਗੋਲਾ ਲਗਾਓ। ਹਾਂਜੀ ਪਿਆਰੇ ਬੱਚਿਓ, ਸਾਡਾ ਸਹੀ ਜਵਾਬ ਹੈ ਜੀ ਕੀਮਤ। ਚੌਥਾ ਪ੍ਰਸ਼ਨ ਹੈ, ਜ਼ਮੀਨ ਸ਼ਬਦ ਵਿੱਚ ਕਿਹੜੀ ਮਾਤਰਾ ਲਗਾਈ ਜਾਂਦੀ ਹੈ? ਇਸ ਵਿੱਚ ਪਿਆਰੇ ਬੱਚਿਓ ਬਿਹਾਰੀ ਦੀ ਮਾਤਰਾ ਲਗਾਈ ਜਾਂਦੀ ਹੈ। ਸਾਡਾ ਸਹੀ ਵਿਕਲਪ ਹੈ ਸੱਸਾ। ਪੰਜਵਾਂ ਪ੍ਰਸ਼ਨ ਹੈ ਬੇਟਾ, ਹੇਠਾਂ ਲਿਖੇ ਸ਼ਬਦਾਂ ਵਿੱਚੋਂ ਸਿਹਾਰੀ ਅਤੇ ਬਿਹਾਰੀ ਮਾਤਰਾ ਵਾਲੇ ਸ਼ਬਦਾਂ ਨੂੰ ਵੱਖ-ਵੱਖ ਕਰਕੇ ਲਿਖੋ। ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤੁਸੀਂ ਇਹਨਾਂ ਸ਼ਬਦਾਂ ਨੂੰ ਚੰਗੀ ਤਰ੍ਹਾਂ ਪੜ੍ਹੋਗੇ, ਉਸ ਤੋਂ ਬਾਅਦ ਅਸੀਂ ਮਾਤਰਾ ਅਨੁਸਾਰ ਸ਼ਬਦਾਂ ਨੂੰ ਅਲੱਗ ਕਰਾਂਗੇ। ਪਹਿਲੇ ਸ਼ਬਦ ਤੋਂ ਅਸੀਂ ਸ਼ੁਰੂ ਕਰਦੇ ਹਾਂ, ਸ਼ਹਿਰ। ਇਹ ਹੋ ਗਿਆ ਸਿਹਾਰੀ ਵਾਲਾ ਸ਼ਬਦ। ਸੀਟੀ ਬਿਹਾਰੀ ਵਾਲਾ ਸ਼ਬਦ ਹੈ। ਕਰੀਮ, ਟੀਮ, ਗੀਤ, ਸਿਰ, ਸਿਹਤ, ਜਿਗਰ, ਹਿਸਾਬ, ਦਿਨ, ਸਰੀਰ, ਕਰੀਬ, ਸ਼ੀਤਲ, ਗਣਿਤ, ਸਿਖਰ, ਰੀਝ। ਹਾਂਜੀ ਪਿਆਰੇ ਬੱਚਿਓ, ਅਸੀਂ ਸਿਹਾਰੀ ਵਾਲੇ ਸ਼ਬਦ ਅਤੇ ਬਿਹਾਰੀ ਵਾਲੇ ਸ਼ਬਦ ਅਲੱਗ ਕਰਨੇ ਸਿੱਖ ਚੁੱਕੇ ਹਾਂ। ਹਾਂਜੀ ਪਿਆਰੇ ਬੱਚਿਓ, ਤੁਸੀਂ ਸਾਰੇ ਬੱਚਿਆਂ ਨੇ ਇਸ ਕੰਮ ਦੇ ਅਭਿਆਸ ਨੂੰ ਚੰਗੀ ਤਰ੍ਹਾਂ ਦੁਹਰਾਉਣਾ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।